ਕਲ ਕਿੱਥੇ ਗਾਇਬ ਹੋ ਗਏ ਐਕਚੁਅਲੀ ਕੀ ਹੈ ਕਿ ਮੈਂ ਪਹਿਲਾ ਰੇਡੀਓ ਤੇ ਸਾਂ ਹਾਂ ਜੀ ਠੰਡੂ ਰਾਮ ਜੀ ਠੰਡੂ ਰਾਮ ਉਹਨਾ ਨਾ ਮੇਰੇ ਉਹਦੇ ਵਿੱਚ ਕਪਤਾਵਾ ਆਂਦੀਆਂ ਹੁੰਦੀਆਂ ਸੀ ਹਾਂ ਜੀ ਹਾਂ ਜੀ ਇਸੇ ਤਰ੍ਹਾਂ ਗੁਰ ਵੀ ਬੜੇ ਅੱਛੇ ਅੱਛੇ ਸ਼ਾਇਰ ਕਮਾਲ ਦੇ ਹਨਾ ਜੀ ਪੋਇਟਸ ਆਂਦੇ ਸਨ ਹਾਂ ਜੀ ਦਿਹਾਤੀ ਚ ਉਹ ਜਿੱਦਾਂ ਦਾ ਸਕੇਡਿਊਲ ਬਣ ਜਾਂਦਾ ਸੀ ਮਹੀਨੇ ਦਾ ਫਿਰ ਉਹਦੇ ਮੁਤਾਬਕ ਆਰਟਿਸਟਸ ਹੋ ਸੇ ਲੈਵਲ ਦੇ ਜਾਂ ਡਾਕਟਰਸ ਆਉਂਦੇ ਸੀ ਇੰਜੀਨੀਅਰਸ ਆਉਂਦੇ ਸੀਗੇ ਹਾਂ ਜੀ ਹਾਂ ਜੀ ਹਰ ਬੰਦਾ ਜਿਸ ਫੀਲਡ ਚ ਵੀ ਕਮਾਲ ਕਰ ਰਿਹਾ ਉਹਨੂੰ ਬੁਲਾਇਆ ਜਾਂਦਾ ਸੀ ਪਰ ਰੌਣਕ ਮੇਲੇ ਤੋਂ ਬਾਅਦ ਨਹੀਂ ਮੈਂ ਜ਼ਿਕਰ ਕਰ ਰਿਹਾ ਸਾਂ ਵੀ ਉੱਥੋਂ ਫਿਰ ਮੈਂ 88 ਚ ਮੈਂ ਯੂਪੀਐਸਸੀ ਦੇ ਥਰੂ ਐਸ ਪ੍ਰੋਗਰਾਮ ਐਗਜ਼ੀਕਿਊਟਿਵ ਸਪੋਰਟਸ ਹਾਂਜੀ ਕਿਉਂਕਿ ਖੇਡਾਂ ਮੇਰੀਆਂ ਥੈਟ ਇਜ਼ ਹਾਂ ਹਾਂ ਖੇਡਾਂ ਮੇਰੀਆਂ ਬਸ ਲਾਓ ਹਾਂ ਔਰ ਉੱਥੇ ਦਾ ਸਪੋਰਟਸ ਪ੍ਰੋਗਰਾਮ ਚਾਹੀ ਮੈਂ ਐਨਾウンਸਰ ਕੰਪੀਅਰਸੀ ਪਰ ਸਾਰਾ ਪ੍ਰੋਡਿਊਸ ਕਰਦਾ ਰਿਹਾ ਰੇਡੀਓ ਤੇ ਪਰ ਤੁਸੀਂ ਕਦੀ ਇਹ ਮਹਿਸੂਸ ਨਹੀਂ ਕੀਤਾ ਉਹ ਕਲਾ ਗਮ ਹੋ ਗਈ ਨਹੀਂ ਕਲਾ ਜੋ ਆਰਟਿਸਟ ਤੋਂਰ ਦੇ ਉੱਪਰ ਰੌਣਕ ਮੇਲਾ ਵਿੱਚ ਕਿਸੇ ਟਾਈਮ ਦੇ ਵਿੱਚ ਦੇਖੋ ਮੇਰੀ ਗੱਲ ਸੁਣੋ ਸਮੇਂ ਦੇ ਨਾਲ ਗੱਲਾਂ ਚੱਲਦੀਆਂ ਨੇ ਕਿਉਂਕਿ ਮੈਂ ਉੱਥੇ ਐਸ ਪ੍ਰੋਡਿਊਸਰ ਡਾਇਰੈਕਟਰ ਸਪੋਰਟ ਦੇ ਤੌਰ ਤੇ ਆਇਆ ਸੀ ਠੀਕ ਹੈ ਜੀ ਯੂ ਪੀ ਐਸ ਸੀ ਕੋਈ ਮੈਂ ਕਲੀਅਰ ਕਰਕੇ ਆਇਆ ਸੀ ਹਾਂਜੀ ਹਾਂਜੀ ਬਾਜੀ ਹਰਜੀਤ ਬੜੇ ਉਸਤਾਦ ਜੀ ਦੇ ਹਰਜੀਤ ਬਾਜੀ ਟੈਲੀਵਿਜ਼ਨ ਤੋਂ ਨੇ ਉਹਨਾਂ ਨੇ ਰੌਣਕ ਮੇਲਾ ਪਲਾਨ ਕੀਤਾ ਸ਼ੁਰੂ ਕੀਤਾ ਹਾਂਜੀ ਹਾਂਜੀ ਤੇ ਮੇਰੀ ਡਿਊਟੀ ਇਹ ਸੀ ਕਿ ਸਾਰੀ ਸਕ੍ਰਿਪਟਿੰਗ ਮੈਂ ਖੁਦ ਕਰਨੀ ਹੈ ਰੌਣਕਾਂ ਲਈ ਰੱਖਦੇ ਸੀ ਮਹਾਰਾਜ ਹਾਂਜੀ ਕਈ ਹਜ਼ਾਰ ਮੈਂ ਹਿਊਮਰਸ ਜਿਹੜੀਆਂ ਸਕਿਟਸ ਲਿਖੀਆਂ ਔਰ ਉਸਾਰੀਆਂ ਮੈਂ ਜਦੋਂ ਲਿਖਦਾ ਸੀ ਨਾ ਆਪਣੀਆਂ ਭੈਣਾਂ ਨੂੰ ਸੁਣਾਦਾ ਸੀ ਨਹੀਂ ਪਰਿਵਾਰਕ ਸੀ ਹਾਂ ਉਹ ਇਸੇ ਕਰਕੇ ਪਰਿਵਾਰਕ ਸੀ ਜੇ ਮੇਰੀ ਭੈਣ ਸੁਣ ਸਕਦੀ ਹੈ ਤੇ ਅੱਖ ਚ ਅੱਖ ਪਾ ਕੇ ਮੈਂ ਉਹਨੂੰ ਸੁਣਾ ਸਕਦਾ ਹਰ ਗੱਲੀ ਪਹਿਲੂ ਜਿਹੜਾ ਹੁੰਦਾ ਸੀ ਉਹ ਪਰਿਵਾਰਕ ਹੁੰਦਾ ਸੀ ਹਾਂਜੀ ਔਰ ਲੋਕਾਂ ਦੇ ਸੋਸ਼ਲ ایਵਲਸਨ ਨਾਲ ਉਹਨਾਂ ਦੀਆਂ ਤਕਲੀਫਾਂ ਦੇ ਨਾਲ ਜੁੜ ਕੇ ਮੈਂ ਚੱਲਦਾ ਸੀ ਕਿਉਂਕਿ ਮੈਂ ਆਪਣੇ ਆਪ ਨੂੰ ਕਦੀ ਪ੍ਰੋਡਿਊਸਰ ਡਾਇਰੈਕਟਰ ਜਾਂ ਕੋਈ ਮਤਲਬ ਐਸਾ ਸਮਝਿਆ ਹੀ ਨਹੀਂ ਰੌਣਕੀ ਰਾਮ ਇੱਕ ਉਸ ਸਮੂਹ ਨੂੰ ਰਿਪਰੈਜ਼ੈਂਟ ਕਰਦਾ ਰਿਹਾ ਜਿ ਸੱਭਿਆਚਾਰ ਹਾਂ ਜਿਹਦੀ ਜਿਹੜੇ ਸੱਭਿਆਚਾਰ ਦੇ ਦਾਇਰੇ ਚ ਹੋਰ ਜਿਹੜੇ ਆਮ ਜੀਵਨ ਗੁਜ਼ਾਰ ਰਹੇ ਨੇ ਮੈਂ ਉਹ ਤੁਹਾਨੂੰ ਇੱਕ ਵਾਰੀ ਮੈਨੂੰ ਇੱਕ ਗੱਲ ਯਾਦ ਆ ਗਈ ਇੱਕ ਵਾਰੀ ਜਦੋਂ ਨਾ ਮੇਰੇ ਕੋਲ ਵੀ ਸਕੂਟਰ ਨਹੀਂ ਸੀ ਹੁੰਦਾ ਤੁਹਾਡੇ ਕੋਲ ਵੀ ਸ਼ਾਇਦ ਉਸ ਵਕਤ ਨਹੀਂ ਹੁੰਦਾ ਸੀ ਇੱਕ ਫਗਵਾੜੇ ਦਾ ਇੱਕ ਸਟੇਜ ਪ੍ਰੋਗਰਾਮ ਹੁੰਦਾ ਸੀ ਅਸੀਂ ਅੱਡੇ ਤੇ ਮਿਲੇ ਸੀ ਤੁਰ ਕੇ ਗਏ ਸੀ ਐਬਸੋਲੂਟਲੀ ਹਾਂ ਹਾਰ ਤੁਹਾਡੇ ਵੀ ਪਾਤੇ ਮੇਰੇ ਵੀ ਸ਼ਕਲ ਇੱਕ ਮਿਲਦੀ ਸੀ ਹਾਂਜੀ ਫਗਵਾੜੇ ਅੰਦਰ ਸੀ ਪ੍ਰੋਗਰਾਮ ਉਹ ਸਮਾਂ ਹੁਣ ਕਿੱਦਾਂ ਯਾਦ ਕਰ ਰਹੇ ਹੋ ਤੇ ਫਿਰ ਮੈਂ ਕੋਸ਼ਿਸ਼ ਕਰਦਾ ਕੋਈ ਐਸੀ ਹਰਕਤ ਕਰਾਂ ਜਿਹਦੇ ਨਾਲ ਮਾਰ ਤੁਹਾਨੂੰ ਪਵੇ ਉਹ ਕਿਉਂ ਮੈਂ ਹਾਰ ਪੈਂਦੇ ਰਹੇ ਮੈਂ ਸਾਡੇ ਦੋਨਾਂ ਦੇ ਹਾਰ ਪੈਂਦੇ ਰਹੇ ਅੱਛਾ ਹੁਣ ਅੱਜ ਕੱਲ ਕਿ ਜਿਸ ਤਰ੍ਹਾਂ ਪੰਜਾਬੀ ਫਿਲਮਾਂ ਦਾ ਜਿਹੜਾ ਦਾਇਰਾ ਆ ਕਾਫੀ ਉੱਚੇ ਪੱਧਰ ਤੇ ਜਾ ਰਿਹਾ ਹੈਗਾ ਆ ਜੀ ਤੇ ਇਹਦੇ ਬਾਰੇ ਹੁਣ ਤੁਹਾਡਾ ਵਰਾ ਕੀ ਵਿਚਾਰਿਆ ਕੋਈ ਦੇਖੋ ਜੀ ਘੁੱਗੀ ਮੇਰਾ ਆਪਣਾ ਛੋਟਾ ਜਿਹਾ ਪਰਾਇਆ ਬੱਚਾ ਆ ਹੈਨਾ ਹਾਂ ਜਦੋਂ ਉਹ ਅੱਗੇ ਨਿਕਲੇ ਨੇ ਸਾਲ ਇਹੀ ਲੋਹੜੀ ਵਾਲੇ ਦਿਨ ਮੈਂ ਉਹਨਾਂ ਨੂੰ ਮਿਲਿਆ ਸੀਗਾ ਲੋੜੀ ਸੀ ਇੱਥੇ ਰਾਹੋਂ ਆਏ ਸੀਗੇ ਪਰ ਤੁਸੀਂ ਜਦੋਂ ਲੋੜੀ ਮੰਗਣ ਤੇ ਲੱਗਦੇ ਹੋ ਫਿਰ ਤੇ ਤੁਸੀਂ ਕੱਲ ਨਹੀਂ ਮੰਗੀ ਨਹੀਂ ਸੀ ਪਾਈ ਸੀਗੀ ਹਾਂਜੀ ਪਾਈ ਸੀਗੀ ਸ਼ੋਗਲ ਮੇਲਾ ਨਹੀਂ ਛੱਡਣਾ ਸਾਰੀ ਫਿਲਮ ਇੰਡਸਟਰੀ ਕੋਲੇ ਮੰਗ ਗਏ ਕਿਤੇ ਆ ਲੈ ਨਹੀਂ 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 ਜੀ ਉਹ ਇੱਥੇ 155 ਕੁੜੀਆਂ ਦੀ ਲੋੜੀ ਪਾਉਂਦੇ ਆ ਤਾਂ ਉਹ ਇੱਥੇ ਭਾਦਰ ਸਿੰਘ ਪਾਲਟਾ ਹੈ ਗਿਆ ਉੱਥੇ ਹਰ ਵਾਰ ਤੋਂ ਉਦੋਂ ਉਹਨਾਂ ਦੀ ਫਿਲਮ ਦੀ ਪ੍ਰੋਮੋਸ਼ਨ ਵੀ ਸੀਗੀ ਮੈਂ ਸਮਝ ਲਿਆ ਲੇਕਿਨ ਉਹਦੇ باوجود ਵੀ ਲੋਹੜੀ ਪਾਣ ਆਏ ਤਾਂ ਮੈਂ ਉਹਨਾਂ ਨੂੰ ਜਦੋਂ ਜ਼ਿਕਰ ਕੀਤਾ ਉਹਨਾਂ ਨੂੰ ਵੀ ਯਾਦ ਆਏਗਾ ਕਿ ਅਸੀਂ ਦੋਨੇ ਇੱਕੋ ਉਸਤਾਦ ਦੇ ਚੰਡੇ ਹੋਏ ਆ ਅੱਛਾ ਫਿਲਮਾਂ ਬਾਰੇ ਕੀ ਵਿਚਾਰ ਹੈ ਫਿਲਮ ਹੁਣ ਮੈਂ ਇੱਕ ਰੀਸੈਂਟਲੀ ਕੁ ਸ਼ੁਰੂ ਹੋ ਰਹੀ ਹੈ ਹਾਂਜੀ ਜਲਦੀ ਫਿਰ ਉਹਦਾ ਪਤਾ ਲੱਗੇਗਾ ਕਿਉਂ ਟਾਈਟਲ ਕਈ ਵਾਰੀ ਪਹਿਲਾਂ ਡਿਕਲੇਅਰ ਨਹੀਂ ਕੀਤੇ ਜਾਂਦੇ ਤੇ ਮਤਲਬ ਵਿਚਾਰ ਹੈ ਹਾਂ ਕਰ ਰਹੇ ਹਾਂ ਮੈਂ ਅੱਛਾ ਤੁਸੀਂ ਕੁਝ ਫਿਲਮਾਂ ਵੀ ਕੀਤੀਆਂ ਸੀ ਥੋੜੀ ਜਿਹਾ ਅਗਰ ਜ਼ਿਕਰ ਕਰ ਦੋ ਇਸ ਗਰਾਰੀ ਕੀਤੀ ਸੀ ਅਸਾਨੂੰ ਮਾਨਵਤਨਾ ਦਾ ਮਾਨਵਤਨਾ ਦਾ ਦੈਨ ਉਹ ਹਿੰਦੀ ਫਿਲਮ ਜਿਹੜੀ ਦੀਪਿਕਾ ਪਾਡੂਕੋਨਰ ਰਣਵੀਰ ਕਪੂਰ ਉਹ ਜਿਸੇ ਗੇ ਜੀ ਤਮਾਸ਼ਾ ਉਹਦੇ ਚ ਪੂਰਾ ਸੌਂਗ ਮੇਤੇ ਇੰਤਿਆਜ਼ ਅਲੀ ਸਾਹਿਬ ਨੇ ਪਿਕਚਰਾਈਜ਼ ਪਿਕਚਰਾਈਜ਼ ਕੀਤਾ ਸੀ ਅੱਜ ਕੱਲ ਤੁਸੀਂ ਕਿ ਕਿੱਥੇ ਰਹਿ ਰਹੇ ਹੋ ਮੈਂ ਤਾਂ ਜਲੰਧਰ ਹੀ ਰਹਿੰਦਾ ਜਲੰਧਰ ਹੀ ਰਹਿੰਦੇ ਹਾਂ ਹਾਂਜੀ ਹਾਂਜੀ ਤੇ ਮਤਲਬ ਹੁਣ ਅੱਗੇ ਜਿਹੜਾ ਹੈਗਾ ਆ ਤੁਹਾਡੀ ਪਲੈਨਿੰਗ ਫਿਲਮਾਂ ਬਲੀ ਜਾਂ ਕੁਝ ਹੋਰ ਵੀ ਕੁਝ ਵੀ ਹੋਵੇ ਮੈਂ ਕੋਈ ਇਹ ਨਖਰਾ ਨਹੀਂ ਕੀਤਾ ਕਿ ਮੈਂ ਫਿਲਮ ਹੀ ਕਰਨੀ ਹੈ ਤੇ ਤਿੰਨ ਹੀ ਕਿਉਂ ਹੁਣ ਲੋੜੀ ਦੇ ਉੱਤੇ ਤੁਸੀਂ ਲੋੜੀ ਦਾ ਜ਼ਿਕਰ ਕੀਤਾ ਜੀ ਲੋੜੀ ਤੇ ਮੈਂ ਪ੍ਰੋਗਰਾਮ ਕਰਕੇ ਆਇਆ ਸੀ ਕਰਕੇ ਆਇਆ ਸੀ ਆਫਟਰ ਅ ਗੈਪ ਆਫ ਅਰਾਊਂਡ ਹਾਂ ਯੂ ਕੈਨ ਸੇ 20 ਇਅਰਸ ਯਸ ਤੇ ਹੁਣ ਡਾਇਰੈਕਟਰ ਸਾਹਿਬ ਉਹ ਤੇ ਬਹੁਤ ਕਮਾਲ ਦੇ ਨੇ ਔਰ ਕੇ ਕੇ ਜੀ ਜੀ ਤੇ ਉਹਨਾਂ ਨੇ ਬਹੁਤ ਪਿਆਰ ਨਾਲ ਸਦਾ ਦਿੱਤਾ ਹੈ ਕਿ ਮੈਂ ਦੁਬਾਰਾ ਰੌਣਕ ਮੇਲਾ ਸ਼ੁਰੂ ਕਰਾਂ ਇੰਨੀ ਮਤਲਬ ਉਹ ਦੂਰਦਰਸ਼ਨ ਤੇ ਆਣ ਦੀ ਆਸ ਰੱਖੀਏ ਆਸ ਹਮੇਸ਼ਾ ਹੀ ਹੁੰਦੀ ਹੈ ਹਮੇਸ਼ਾ ਹੁੰਦੀ ਹੈ ਤੇ ਅਗਲੇ ਨੂੰ ਜੇਕਰ ਇੱਛਾ ਹੋਏਗੀ ਤੇ ਆਸ ਤਾਂ ਹੀ ਬਣ ਸਕਦੀ ਹੈ ਆਸ ਤਾਂ ਹੀ ਬਣ ਸਕਦੀ ਹੈ ਤੁਸੀਂ ਸੈਨ ਤੁਸੀਂ ਰਿਲੀਜੀਅਸ ਲੈਵਲ ਤੇ ਵੀ ਬਹੁਤ ਤੁਹਾਡਾ ਨਾਮ ਹੈ ਜੀ ਤੁਸੀਂ ਉਹ ਤੁਸੀਂ ਉੱਥੇ ਬੰਦ ਰਹੇ ਨੇ ਫਾਊਂਡਰ ਜੀ ਹਾਂ ਤੁਸੀਂ ਆਮ ਪਬਲਿਕ ਨੂੰ ਕੀ ਸਨੇਹਾ ਦਰਨਾ ਚਾਹਦੇ ਦੇਖੋ ਮੈਂ ਤੇ ਇਹੀ ਚਾਹਾਂਗਾ ਕਿ ਹਾਸਦੇ ਵਾਸਤੇ ਰੋ ਰੇ ਹਾਸਾ ਉਹ ਹੋਣਾ ਚਾਹੀਦਾ ਜਿਹੜਾ ਬੜਾ ਸਾਫ਼-ਬਾਕ ਹੋਵੇ ਜਿਹਦੇ ਵਿੱਚ ਕੋਈ ਮਿਲਾਵਟ ਨਾ ਹੋ ਜੋ ਰੌਣਕ ਮੇਲੇ 'ਚ ਹੁੰਦਾ ਸੀ ਜਿੱਦਾਂ ਰੌਣਕ ਮੇਲੇ 'ਚ ਹੁੰਦਾ ਸੀ ਜਾਂ ਕਈ ਫਿਲਮਾਂ ਦੇ ਵਿੱਚ ਗੁਰਪ੍ਰੀਤ ਹੈ ਜਾਂ ਮੇਰਾ ਸ਼ਾਗਿਰਦ ਜਸਵੰਤ ਸਿੰਘ ਰੱਤੋਆ ਜਸਵੰਤ ਸਿੰਘ ਰੱਤੋਆ ਮੇਰੇ ਨਾਲ ਜਿੰਨੇ ਬੱਚੇ ਜੁੜੇ ਹੈ ਨਾ ਉਹ ਅੱਜ ਫੁਲੀ ਐਸਟੈਬਲਿਸ਼ ਨੇ ਸਥਾਪਿਤ ਨੇ ਅਸੀਂ ਵੀ ਤੁਹਾਡੇ ਅੱਜ ਵੀ ਪੰਜੀਨਾ ਤੇ ਚੱਲ ਰਹੇ ਹਾਂ ਕਿਆ ਬਾਤ ਹੈ ਜੀ ਫਿਰ ਤੁਸੀਂ ਵੀ ਮੈਂ ਸਮਝਦਾ ਕਿ ਹਮੇਸ਼ਾ ਸਾਫ ਜੀ ਗੱਲ ਕਰਦੇ ਹੋਗੇ ਦੋ ਅਰਥੀਆਂ ਕਰਨਾ ਨਹੀਂ ਹੋਣੀ ਆ। ਆ ਜੇ ਕਿਸੇ ਤੋਂ ਸੁਣ ਦੇਖੋ ਕਾਮੇਡੀ ਜਿਹੜੀ ਫਿਲਮ ਸਾਫ ਸੁਥਰੀ ਆਂਦੀ ਹੈ ਜਾਂ ਹਿਊਮਰ ਜਿਹੜਾ ਹੈ ਉਹ ਪਰਿਵਾਰ 'ਚ ਬੈਠ ਕੇ ਸੁਣ ਸਕੇ ਮੇਰਾ ਤੇ ਪਹਿਲਾ ਮਨੋਂ ਪਰਖਣ ਦਾ ਤਰੀਕਾ ਹੀ ਹੈ ਲੈ ਵੀ ਇਹੀ ਹੈ ਕਿ ਜੇ ਉਹ ਨਹੀਂ ਹੈ ਜੇ ਡਬਲ ਮੀਨਿੰਗ ਹੈ ਤੇ ਸਮੇਂ ਲੋਬੀ ਸਮਾਜ ਨੂੰ ਦੋ ਅਰਥੀ ਨਹੀਂ ਹੋਣੀ ਚਾਹੀਦੀ ਅਸੀਂ ਖਰਾਬ ਕਰ ਰਹੇ ਹਾਂ ਬੱਚਿਆਂ ਦਾ ਪੇਖੇ ਖਰਾਬ ਕਰ ਰਹੇ ਆ ਸਾਡੇ ਕਲਚਰ ਦਾ ਨਾਸ ਕਰ ਰਹੇ ਆ ਪੰਜਾਬ ਕੋਈ ਛੋਟੀ ਮੋਟੀ ਸ਼ਹਿਰ ਨਹੀਂ ਹੈ ਪੰਜਾਬ ਦੁਨੀਆ ਦਾ ਸਿਰਕੱਟ ਸੂਬਾ ਹੈ ਕਿਉਂ ਜੀ ਪਨੋਟ ਸਾਹਿਬ ਬਿਲਕੁਲ ਨੰਬਰ 1 ਜੇ ਇੱਥੋਂ ਸਾਫ਼ ਹੋ ਕੇ ਨਹੀਂ ਜਾਏਗਾ ਕੁਝ ਇੱਥੋਂ ਇਥੇ ਛਾਨਾ ਨਹੀਂ ਲੱਗੇਗਾ ਤੇ ਬਾਕੀ ਫਿਰ ਉੱਤੇ ਦੁਨੀਆ ਦਾ ਚਲੋ ਹੁਣ ਅਸੀਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਦੋ ਸਵਾਲ ਸਿਰਫ ਕਰਨੇ ਆ ਥੋੜਾ ਜਿਹਾ ਪਬਲਿਕ ਦੇ ਵੀ ਹੁੰਦੇ ਆ ਆਰਟਿਸਟ ਦੀ ਇੱਕ ਹੋਂਦ ਬਣੀ ਰਹਿੰਦੀ ਹੈਗੀ ਆ ਜੱਤਕੋ ਆਰਟਿਸਟ ਰੇਂਦਰ ਜੀ ਪਰ ਜਦੋਂ ਸਿਆਸਤ ਵਿੱਚ ਚਲੇ ਜਾਂਦੇ ਆ ਨਾਮ ਨਹੀਂ ਅਸੀਂ ਲੈਣਾ ਚਾਹੁੰਦੇ ਤੇ ਉਹ ਆਰਟਿਸਟ ਵਾਲਾ ਪੱਖ ਉਹਨਾਂ ਦਾ ਖਤਮ ਹੋ ਜਾਂਦਾ ਕੀ ਕਹਿਣਾ ਚਾਹੁੰਦੇ ਆ ਮੈਂ ਨਹੀਂ ਸਮਝਦਾ ਕਿ ਖਤਮ ਹੁੰਦਾ ਵੈਸੇ ਇਸ਼ਾਰੇ ਜਿਹੜੇ ਆ ਭਗਵੰਤ ਮਾਨ ਵਾਲ ਵੀ ਜਾਂਦੇ ਆ ਕਿਸੇ ਵੇਲੇ ਗੁਰਪ੍ਰੀਤ ਵੀ ਆਣਾ ਉਹਤੇ ਹੋਣੀ ਸੀਗਾ ਚਾਇਆ ਸੀਗਾ ਤੇ ਕੁਝ ਜਿਹੜੇ ਇਹ ਦੇਖੋ ਮੇਰੀ ਗੱਲ ਸੁਣੋ ਇਹ ਇੱਕ ਕਲਾ ਹੀ ਐ ਲੋਕਾਂ ਨਾਲ ਜੁੜ ਕੇ ਚੱਲਣ ਦੀ ਚੱਲਦੀ ਐ ਹੈ ਨਾ ਜੀ ਤੇ ਕੁਝ ਕਲਾਕਾਰਾਂ ਦੇ ਉੱਪਰ ਕੀ ਹੈਗਾ ਜਾਂ ਕਿੰਤੂ ਪਰੰਤੂ ਕੀਤਾ ਜਾਂਦਾ ਉਹਨਾਂ ਦੇ ਸ਼ੌਏ ਬੰਦ ਕਰ ਦਿੱਤੇ ਜਾਂਦੇ ਆ ਵੀ ਸ਼ੋਅ ਬੁੱਕ ਹੋਏ ਬੰਦ ਕੀਤੇ ਜਾਂਦੇ ਆ ਗਾਇਕ ਕਲਾਕਾਰਾਂ ਦੇ ਮੈਨੂੰ ਇਦਾਂ ਦਾ ਐਕਸਪੀਰੀਅੰਸ ਨਹੀਂ ਹਲੇ ਇਹ ਜਿੱਥੇ ਕਿਦਰਜੀਤ ਦੇ ਸ਼ੋਅ ਕਈ ਵਾਰ ਬੰਦ ਕੀਤੇ ਗਏ ਆ ਮੇਰੀ ਗੱਲ ਸੁਣ ਇੰਨੀ ਚੜਤ ਤੋਂ ਬਾਅਦ ਜੇ ਕਦੇ ਸ਼ੋਅ ਬੰਦ ਵੀ ਹੋ ਗਿਆ ਤੇ ਇਹਨੂੰ ਇਹਨੇ ਸੀਰੀਅਸਲੀ ਸੋ ਕਹਿੰਦਾ ਮਤਲਬ ਹੈ ਕਿ ਅਸੀਂ ਦੇ ਸੈਂਕੜੇ ਦੇ ਹਜ਼ਾਰਾਂ ਪ੍ਰੋਗਰਾਮ ਹੋ ਰਹੇ ਉਹਦੀ ਖੁਸ਼ੀ ਮਨਾਉਂ ਕਹਿੰਦਾ ਮਤਲਬ ਹੈ ਕਿ ਅਸੀਂ ਇੰਤਜ਼ਾਰ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਹੜਾ ਦਰਸ਼ਕਾਂ ਨੂੰ ਫਿਰ ਤੋਂ ਉਸੇ ਮਤਲਬ ਹੈ ਜਜਵੇ ਦੇ ਨਾਲ ਉਸੇ ਜੋਸ਼ੋਖ ਰੋਜ ਦੇ ਨਾਲ ਇੱਕ ਵਾਰ ਫਿਰ ਤੋਂ ਤੁਸੀਂ ਜਿਹੜਾ ਦਿਖਾਉਂ ਹਾਂ ਜੀ ਮੈਂ ਹੁਣ ਵੈਸੇ Netflix ਵਾਸਤੇ 8 ਕਿ ਐਪੀਸੋਡਸ ਰਿਕਾਰਡ ਹੋਏ ਸੀ ਸੁਪਰ ਸਪ੍ਰੀਥ ਐਂਡ ਦਾ ਡਾਇਰੈਕਟਰ ਇਜ਼ ਫਰਮ ਯੂਕਰੇਨ ਯੂਕਰੇਨ ਡਾਰਗਾਈ ਠੀਕ ਹੈ ਜਿੱਥੇ ਬਹੁਤ ਇਸ ਵੇਲੇ ਜੰਗ ਦਾ ਮਾਹੌਲ ਹੈ ਉਹ ਜਿਹੜੀ ਉੱਥੋਂ ਨਿਕਲ ਕੇ ਤੇ ਆ ਕੇ ਸ਼ੁਕਰ ਸੋ ਮੈਨੂੰ ਉਸਤਾਦ ਜੀ ਮੈਨੂੰ ਬੇਹਦ ਖੁਸ਼ੀ ਹੋਈ ਆ ਕਿ ਇੰਨੇ ਸਾਲਾਂ ਦੇ ਬਾਅਦ ਮੇਲ ਪ੍ਰਮਾਤਮਾ ਨੇ ਸਾਡਾ ਕਰਾਇਆ ਤੇ ਮੈਂ ਤੁਹਾਡਾ ਆਸ਼ੀਰਵਾਦ ਫਿਰ ਤੁਹਾਨੂੰ ਆ ਤੁਹਾਡੇ ਪੈਰੀ ਹੱਥ ਲਾ ਕੇ ਉਸਤਾਦ ਕਹਿ ਰਹੇ ਪਰ ਮੈਨੂੰ ਲੱਗਾ ਉਸਤਾਦ ਤੁਸੀਂ ਵੀ ਬਹੁਤ ਚਲੋ ਕਹਾਂ ਸ਼ੁਕਰ ਮੈਨੂੰ ਸੋ ਬਹੁਤ ਧੰਨਵਾਦ ਤੁਹਾਡਾ